ਇੰਨੀ ਘਟੀਆ ਗੱਲ ਪਿੰਡ ਦਾ ਵਸਨੀਕ ਆਣ ਕੇ ਦੱਸ ਗਿਆ। ਤੁਹਾਡਾ ਕੀ ਨਾਮ? ਕੁਲਵਿੰਦਰ ਸਿੰਘ ਟੀਚਰ ਹੈ। ਚਾਰ ਸਾਲ ਹੋ ਗਏ ਨੂੰ ਇੱਥੇ ਲੱਗੇ ਨੂੰ। ਤਾਂ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ ਚਾਰ ਹਜ਼ਾਰ ਤੱਕ ਲੜਕੀ ਰੱਖੀ ਹੈ ਜਿਹੜੀ ਜਿਹੜੀ ਆਪਣਾ ਇਹ ਸਕੂਲ ਨੂੰ ਖੋਲਦੀ ਆ ਔਰ ਬੱਚਿਆਂ ਨੂੰ ਉਹ ਪੜਾਉਂਦੀ ਆ। ਇਹੋ ਜਿਹੇ ਟੀਚਰਾਂ ਦੀ ਮੇਰੇ ਖਿਆਲ ਇਹੋ ਜਿਹੇ ਐਜੂਕੇਸ਼ਨ ਤਾਂ ਇਹੋ ਜਿਹੇ ਟੀਚਰਾਂ ਦੀ ਲੋੜ ਹੀ ਨਹੀਂ। ਸਾਹਮਣੇ ਬੀਪੀਓ ਸਾਹਿਬ ਬੈਠੇ, ਇੱਧਰ ਆਓ ਬੀਪੀਓ ਸਾਹਿਬ ਤੁਸੀਂ। ਆ ਬੀਪੀਓ ਸਾਹਿਬ ਮੇਰੇ ਲਾਗੇ ਖੜੇ ਨੇ। ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ, ਅੱਗੇ ਸ਼ਿਕਾਇਤ ਕੀਤੀ ਹੈ। ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ, ਠੀਕ ਹੈ ਨਾ, ਕਿ ਜਿਹੜਾ ਆਪਣੇ ਘਰਾਂ 'ਚ ਬਹਿ ਕੇ ਅੱਗੋਂ ਤਿੰਨ ਤਿੰਨ ਚਾਰ ਚਾਰ ਹਜ਼ਾਰ 'ਚ ਪਿੰਡ 'ਚ ਕੁੜੀਆਂ ਰੱਖ ਕੇ ਬੱਚਿਆਂ ਨੂੰ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਨੇ ਲੋਕ, ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਹੀ ਕਰਦੇ ਨੇ। ਆਉਣ ਵਾਲੇ ਸਮੇਂ 'ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ। ਇਹਦੇ ਤੋਂ ਅੱਗੋਂ ਵੀ ਇੱਕ ਸਬਕ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੁਤਾਹੀ ਕਰਦੇ ਨੇ ਉਹ ਵੀ ਹਟ ਜਾਣਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਕਿਸੇ ਨੂੰ ਵੀ ਆਪਣੀ ਬਣਦੀ ਡਿਊਟੀ ਤੋਂ ਗੈਰ ਹਾਜ਼ਰ ਰਹਿਣਾ ਜਾਂ ਆਪਣੀ ਡਿਊਟੀ ਤੋਂ ਕੁਤਾਹੀ ਕਰਨੀ, ਉਹਦਾ ਖਮਿਆਜਾ ਉਸ ਮੁਲਾਜ਼ਮ ਨੂੰ ਆਪ ਖੁਦ ਭੁਗਤਣਾ ਪਏਗਾ। ਮੈਂ ਇਸ ਪਿੰਡ ਦੀ ਜਿਹੜਾ ਕੰਮ ਹੋਇਆ ਚੌਦਾਂ ਪੰਦਰਾਂ ਲੱਖ ਰੁਪਏ ਇਸ ਪਿੰਡ ਦੀ ਗ੍ਰਾਂਟ ਵੀ ਆਈ ਹੈ। ਮੈਂ ਇਹਦੀ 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 ਵੀ ਇਨਕੁਆਇਰੀ ਕਰਾਵਾਂਗਾ ਕਿ ਲਗਭਗ ਪੰਦਰਾਂ ਲੱਖ ਦੀ ਜਿਹੜੀ ਚਾਰ ਦੀਵਾਰੀ ਦੀ ਗ੍ਰਾਂਟ ਹੋਈ ਹੈ, ਇਹਦੀ ਉਚੇਚੇ ਤੌਰ ਤੇ ਜਿਹੜੀ ਇਨਕੁਆਇਰੀ ਕੀਤੀ ਜਾਏ, ਤਾਂ ਜਿਹੜਾ ਵੀ ਇਹਦੇ 'ਚ ਦੋਸ਼ੀ ਪਾਇਆ ਗਿਆ ਉਹਦੇ ਤੇ ਸਖਤ ਕਾਰਵਾਈ ਜਿਹੜੀ ਉਹ ਵੀ ਮੈਂ ਕਰਾਂਗਾ। ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਯਕੀਨ ਦਵਾ ਕੇ ਚੱਲਿਆ ਤਾਂ ਤੁਸੀਂ ਬੇਫਿਕਰ ਹੋ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮੇਵਾਰ ਸਰਕਾਰ ਦਾ ਹੈ। ਸਰਕਾਰ ਨੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕਰਨਾ, ਕਿਵੇਂ ਇਹਨਾਂ ਦਾ ਸਿੱਖਿਆ ਦਾ ਪੱਧਰ ਉੱਚਾ ਚੱਕਣਾ, ਇਹ ਸਰਕਾਰ ਆਪ ਦੇਖੇਗੀ। ਔਰ ਇਹੋ ਜਿਹੇ ਜਿਹੜੇ ਸਟਾਫ ਮੈਂਬਰ ਨੇ, ਜਿਹੜੇ ਟੀਚਰ ਨੇ, ਇਹਨਾਂ ਨੂੰ ਜਿਹੜੀ ਸਜ਼ਾ ਉਹ ਵੀ ਸਰਕਾਰ ਦੇਵੇਗੀ। ਹੌਸਲਾ ਰੱਖੋ, ਮੈਂ ਤੁਹਾਨੂੰ ਅੱਜ ਯਕੀਨ ਦਵਾ ਕੇ ਚੱਲਿਆ, ਬੇਫਿਕਰ ਰਹੋ, ਸਾਰਾ ਕੁਝ ਕਰਾਂਗੇ। ਇਸ ਕਰਕੇ ਤੁਹਾਡਾ ਜਿਹੜੇ ਤੁਸੀਂ ਪਿੰਡ ਵਾਲੇ ਆਏ ਹੋ, ਦੁਖੀ ਮਨ ਨਾਲ ਆਏ ਹੋ, ਕੋਈ ਗੱਲ ਨਹੀਂ। ਐਸੇ ਆਓ, ਜੇ ਕਿਸੇ ਨੇ ਹੋਰ ਪਿੰਡ ਵਾਲੇ ਨੇ ਕੋਈ ਗੱਲ ਕਰਨੀ ਹੈ, ਆਓ ਜੀ, ਤੁਸੀਂ ਦੱਸੋ।
ਕੈਮਰੇ ਲਾਏ, ਕੈਮਰੇ ਲੱਗੇ ਨੇ, ਚਾਲੂ ਨਹੀਂ ਕਰਵਾਏ ਜਦੋਂ ਲਾਏ।
ਆਹ ਦੱਸੋ ਜੀ, ਦੱਸੋ, ਇੱਧਰ ਤਾਂ ਦੱਸੋ ਮਾਈਕ ਤੇ।
ਕੈਮਰੇ ਲੱਗੇ ਸੀ ਸਾਡੇ ਸਕੂਲੇ, ਜਦੋਂ ਦੇ ਲਾਏ ਨੇ ਇੱਕ ਦਿਨ ਨੀ ਚਾਲੂ ਕਰਵਾਏ ਤੇ ਤੋੜ ਦਿੱਤੇ ਸਾਰੇ ਬੱਚਿਆਂ ਨੇ ਖਾਣ, ਪਤਾ ਹੀ ਨਾ ਲੱਗੇ ਵੀ ਕੌਣ ਇੱਥੇ ਆਉਂਦਾ ਕੌਣ ਜਾਂਦਾ।
ਹਾਂ, ਦੇਖ ਲਓ, ਇੰਨੀ ਘਟੀਆ ਗੱਲ ਪਿੰਡ ਦਾ ਵਸਨੀਕ ਆਣ ਕੇ ਦੱਸ ਗਿਆ। ਕੈਮਰੇ ਲਾ ਕੇ ਕਹਿੰਦੇ ਆਪੇ ਹੀ ਤੁੜਵਾਤੇ ਨੇ ਤੇ ਪਤਾ ਹੀ ਨਾ ਲੱਗਿਆ ਵੀ ਕਦੋਂ ਕੋਈ ਆਇਆ ਤੇ ਕਦੋਂ ਕੋਈ ਸਕੂਲ ਚੋਂ ਗਿਆ। ਐਡੇ ਘਟੀਆ ਕਿਸਮ ਦੇ ਲੋਕ ਜਿਹੜੇ, ਇਹਨਾਂ ਨੂੰ ਸਮਾਜ 'ਚ ਕਿਤੇ ਜਗ੍ਹਾ ਪ੍ਰਮਾਤਮਾ ਨਾ ਹੀ ਦੇਵੇ ਤੇ ਚੰਗਾ। ਇਸ ਕਰਕੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਤੁਸੀਂ ਕੋਈ ਨਹੀਂ, ਤੁਹਾਡੇ ਬੱਚੇ ਸਾਡੇ ਬੱਚੇ ਨੇ, ਇਹ ਸਰਕਾਰ ਦੇ ਬੱਚੇ ਨੇ। ਇਸ ਕਰਕੇ ਤੁਹਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਹੈ, ਉਹ ਸਰਕਾਰ ਦੀ ਹੈ। ਇਸ ਕਰਕੇ ਆਉਣ ਵਾਲੇ ਸਮੇਂ 'ਚ ਠੀਕ ਕਰਾਂਗੇ ਇਹਨਾਂ ਨੂੰ ਸਾਰਾ ਕੁਝ। ਫਿਰ ਵੀ ਮੈਂ ਵੇਖਣ ਡਿਆ, ਬੜੇ ਮਾਯੂਸ ਬੈਠੇ ਨੇ ਪਿੰਡ ਵਾਲੇ। ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਪਿੰਡ 'ਚ ਬੱਚਿਆਂ ਨੂੰ ਕੈਸੀ ਸਿੱਖਿਆ ਮਿਲਦੀ ਹੈ। ਇੱਕ ਮਾੜਾ ਜਿਹਾ ਉੱਧਰ ਹੀ ਮੰਨ ਲਾ ਕਿ ਕਿਵੇਂ ਮਾਯੂਸ ਹੋਈ ਮਾਯੂਸੀ 'ਚ ਬੈਠੇ ਨੇ ਵਿਚਾਰੇ। ਇਸ ਕਰਕੇ ਬੇਫਿਕਰ ਰਹੋ। ਇਸੇ ਕਰਕੇ ਮੈਂ ਪਿੰਡਾਂ 'ਚ ਆਉਣ ਡਿਆ ਕਿ ਮੈਨੂੰ ਪਤਾ ਲੱਗਾ ਕਿਹੜੇ ਪਿੰਡ 'ਚ ਟੀਚਰ ਸਹੀ ਕੰਮ ਕਰਦੇ ਨੇ ਤਾਂ ਕਿਹੜੇ ਪਿੰਡਾਂ 'ਚ ਗਲਤ ਕੰਮ ਕਰਦੇ ਨੇ। ਇਸ ਕਰਕੇ ਮੈਂ ਕੋਈ ਹਰ ਪਿੰਡ 'ਚ, ਭਾਵੇਂ ਪ੍ਰਾਇਮਰੀ ਸਕੂਲ ਹੋਵੇ, ਮਿਡਲ ਹੋਵੇ, ਹਾਈ ਹੋਵੇ, ਮੈਂ ਟੋਟਲ ਆਪਣੇ ਹਲਕੇ ਦੇ ਸਾਰੇ ਪਿੰਡਾਂ 'ਚ ਜਾ ਕੇ ਵੇਖਣਾ। ਔਰ ਜਿੰਨਾ ਚਿਰ ਮੈਂ ਜਾ ਕੇ ਵੇਖਿਆ ਨਾ, ਓਨਾ ਚਿਰ ਸਮਝ ਨਹੀਂ ਲੱਗਣੀ ਇਹ ਲੋਕ ਕੀ ਕਰਦੇ, ਕਦੋਂ ਆਉਂਦੇ, ਕਦੋਂ ਜਾਂਦੇ, ਕੀ ਕਰਦੇ ਨੇ। ਹੁਣ ਇਹਨਾਂ ਨੂੰ ਸਮਝ ਲੱਗ ਜੇਗੀ। ਇਸ ਕਰਕੇ ਮੈਂ ਤੁਹਾਨੂੰ ਯਕੀਨ ਦਵਾ ਕੇ ਚੱਲਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਵਾ ਸੁਨਹਿਰੀ ਹੋਏਗਾ। ਬੇਫਿਕਰ ਰਹੋ। ਧੰਨਵਾਦ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।